ਇਸ ਵੇਲੇ ਦੀ ਬੇਹੱਦ ਵੱਡੀ ਖਬਰ, ਭਾਰਤੀ ਟੀਮ ਦੇ ਸਾਬਕਾ ਕ੍ਰਿਕਟਰ ਵੀਰੇਂਦਰ ਸਹਿਵਾਗ ਦੇ ਭਰਾ ਨੂੰ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਵੀਰੇਂਦਰ ਸਹਿਵਾਗ ਦੇ ਭਰਾ ਵਿਨੋਦ ਸਹਿਵਾਗ ਨੂੰ ਮਨੀ ਮਾਜਰਾ ਪੁਲਿਸ ਦੀ ਟੀਮ ਨੇ ਗ੍ਰਿਫਤਾਰ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਨੇ ਉਸ ਨੂੰ ਇੱਕ ਚੈੱਕ ਬਾਉਂਸ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਹੈ। ਉੱਥੇ ਹੀ ਪੁਲਿਸ ਨੇ ਮੁਲਜ਼ਮ ਵਿਨੋਦ ਸਹਿਵਾਗ ਨੂੰ ਅਦਾਲਤ ਵਿੱਚ ਪੇਸ਼ ਕੀਤਾ ਹੈ, ਜਿੱਥੇ ਮੌਕੇ ਉੱਤੇ ਹੀ ਉਸਦੇ ਬੁਲਾਰੇ ਦੇ ਵੱਲੋਂ ਜ਼ਮਾਨਤ ਯਾਚਿਕਾ ਦਾਇਰ ਕੀਤੀ ਗਈ ਹੈ। ਹਾਲਾਂਕਿ ਪੁਲਿਸ ਨੇ ਮੁਲਜ਼ਮ ਦੀ ਜ਼ਮਾਨਤ ਪਟੀਸ਼ਨ ਦਾ ਵਿਰੋਧ ਕੀਤਾ ਹੈ। ਵਿਨੋਦ ਸਹਿਵਾਗ ਦੀ ਜ਼ਮਾਨਤ ਪਟੀਸ਼ਨ ਉੱਤੇ ਦਸ ਮਾਰਚ ਨੂੰ ਫੈਸਲਾ ਹੋਵੇਗਾ। ਉਸ ਨੂੰ ਉਦੋਂ ਤੱਕ ਪੁਲਿਸ ਹਿਰਾਸਤ ਵਿੱਚ ਰੱਖਿਆ ਗਿਆ ਹੈ। ਉੱਥੇ ਹੀ ਸਾਬਕਾ ਭਾਰਤੀ ਕ੍ਰਿਕਟਰ ਵੀਰੇਂਦਰ ਸਹਿਵਾਗ ਦੇ ਭਰਾ ਵਿਨੋਦ ਸਹਿਵਾਗ ਖਿਲਾਫ ਚੰਡੀਗੜ੍ਹ ਦੀ ਜ਼ਿਲ੍ਹਾ ਅਦਾਲਤ ਵਿੱਚ ਸੱਤ ਕਰੋੜ ਰੁਪਏ ਦੇ ਚੈੱਕ ਬਾਉਂਸ ਦਾ ਕੇਸ ਚੱਲ ਰਿਹਾ ਹੈ। ਇਹ ਕੇਸ ਬੱਦੀ ਦੀ ਕੰਪਨੀ ਸ਼੍ਰੀ ਨੈਣਾ ਪਲਾਸਟਿਕ ਨੇ ਦਿੱਲੀ ਦੀ ਜ਼ਾਲਟਾ ਫੂਡ ਐਂਡ ਬੇਵਰੇਜਸ ਅਤੇ ਉਹਨਾਂ ਦੇ ਤਿੰਨ ਡਾਇਰੈਕਟਰ ਵਿਨੋਦ ਸਹਿਵਾਗ, ਵਿਸ਼ਨੂੰ ਮਿੱਤਲ ਅਤੇ ਸੁਧੀਰ ਮਲਹੋਤਰਾ ਦੇ ਖਿਲਾਫ ਕੀਤਾ ਹੋਇਆ ਹੈ। ਕੇਸ 'ਚ ਪਿਛਲੇ ਸਾਲ ਲੋਅਰ ਕੋਰਟ ਨੇ ਵਿਨੋਦ ਸਹਿਵਾਗ ਸਣੇ ਤਿੰਨਾਂ ਡਾਇਰੈਕਟਰਸ ਨੂੰ ਬਣੇ ਬਤੌਰ ਮੁਲਜ਼ਮ ਅਦਾਲਤ ਵਿੱਚ ਪੇਸ਼ ਹੋਣ ਲਈ ਸੰਮਨ ਕੀਤੇ ਸਨ, ਪਰ ਉਦੋਂ ਉਹਨਾਂ ਨੇ ਕੋਰਟ ਦੇ ਸਮਨਿੰਗ ਆਰਡਰ ਦੇ ਖਿਲਾਫ ਸੈਸ਼ਨ ਕੋਰਟ ਵਿੱਚ ਰਿਵੀਜ਼ਨ ਪਟੀਸ਼ਨ ਫਾਈਲ ਕਰ ਦਿੱਤੀ ਸੀ। ਸਹਿਵਾਗ ਦੇ ਭਰਾ ਨੇ ਰਿਵੀਜ਼ਨ ਪਟੀਸ਼ਨ ਵਿੱਚ ਕਿਹਾ ਕਿ ਉਹਨਾਂ ਨੂੰ ਮੁਲਜ਼ਮ ਬਣਾਏ ਜਾਣ ਦਾ ਫੈਸਲਾ ਗਲਤ ਹੈ। ਉਹ ਇਸ ਕੰਪਨੀ ਵਿੱਚ ਨਾ ਤਾਂ ਡਾਇਰੈਕਟਰ ਹਨ ਅਤੇ ਨਾ ਹੀ EMPLOYEE। ਉਹਨਾਂ ਦੀ ਕੰਪਨੀ ਕੇ ਡੇ ਟੂ ਡੇ ਅਫੇਅਰਸ ਵਿੱਚ ਵੀ ਕੋਈ ਰੋਲ ਨਹੀਂ ਹੈ। ਤੁਹਾਨੂੰ ਦੱਸ ਦਈਏ ਕਿ ਕੀ ਸੀ ਮਾਮਲਾ। ਸ਼੍ਰੀ ਨੈਣਾ ਪਲਾਸਟਿਕ ਕੰਪਨੀ ਦੇ ਵਕੀਲ ਵਿਕਾਸ ਸਾਗਰ ਨੇ ਦੱਸਿਆ ਕਿ ਜਾਲਟਾ ਕੰਪਨੀ ਨੇ ਉਹਨਾਂ ਦੀ ਕੰਪਨੀ ਤੋਂ ਕੁਝ ਮਟੀਰੀਅਲ ਸਪਲਾਈ ਕਰਨ ਦਾ ਆਰਡਰ ਦਿੱਤਾ ਸੀ। ਇਹ ਮਟੀਰੀਅਲ ਲਗਭਗ ਸੱਤ ਕਰੋੜ ਰੁਪਏ ਦਾ ਸੀ। ਜਾਲਟਾ ਕੰਪਨੀ ਨੇ ਇਸ ਦੇ ਇਵਜ਼ ਵਿੱਚ ਜੂਨ ਦੋ ਹਜ਼ਾਰ ਅਠਾਰਾਂ ਨੂੰ ਇੱਕ ਇੱਕ ਕਰੋੜ ਰੁਪਏ ਦੇ ਸੱਤ ਚੈੱਕ ਸ਼ਿਕਾਇਤਕਰਤਾ ਕੰਪਨੀ ਨੂੰ ਦਿੱਤੇ, ਪਰ ਸ਼ਿਕਾਇਤਕਰਤਾ ਕੰਪਨੀ ਨੇ ਇਹਨਾਂ ਚੈੱਕਸ ਨੂੰ ਅਕਾਊਂਟ ਵਿੱਚ ਲਗਾਇਆ ਤਾਂ ਇਹ ਫੰਡ ਵਿੱਚ ਨਾ ਹੋਣ ਕਾਰਨ ਚੈੱਕ ਬਾਉਂਸ ਹੋ ਗਏ। ਸ਼ਿਕਾਇਤਕਰਤਾ ਕੰਪਨੀ ਨੇ ਜ਼ਾਲਟਾ ਕੰਪਨੀ ਨੂੰ ਜਾਣਕਾਰੀ ਦਿੱਤੀ, ਪਰ ਦੋ ਮਹੀਨੇ ਬਾਅਦ ਜਦੋਂ ਚੈੱਕ ਕਲੀਅਰ ਨਹੀਂ ਹੋਏ ਤਾਂ ਕੰਪਨੀ ਅਤੇ ਡਾਇਰੈਕਟਰਸ ਖਿਲਾਫ ਲੀਗਲ ਨੋਟਿਸ ਦਿੱਤਾ ਗਿਆ ਅਤੇ ਪੰਦਰਾਂ ਦਿਨਾਂ ਵਿੱਚ ਪੇਮੈਂਟ ਕਰਨ ਦੀ ਮੰਗ ਕੀਤੀ ਗਈ। ਲੀਗਲ ਨੋਟਿਸ ਤੋਂ ਬਾਅਦ ਵੀ ਕੰਪਨੀ ਨੇ ਪੇਮੈਂਟ ਨਹੀਂ ਦਿੱਤੀ ਤਾਂ ਉਹਨਾਂ ਨੇ ਚੈੱਕ ਬਾਉਂਸ ਦਾ ਕੇਸ ਫਾਈਲ ਕਰ ਦਿੱਤਾ। ਸਹਿਵਾਗ ਦੇ ਭਰਾ ਨੇ ਨਹੀਂ ਲਈ ਸੀ ਜ਼ਮਾਨਤ। ਪਹਿਲਾਂ ਤਾਂ ਲੋਅਰ ਕੋਰਟ ਨੇ ਵਿਨੋਦ ਸਹਿਵਾਗ ਸਣੇ ਤਿੰਨਾਂ ਮੁਲਜ਼ਮਾਂ ਨੂੰ ਬਤੌਰ ਆਰੋਪੀ ਪੇਸ਼ ਹੋਣ ਲਈ ਸੰਮਨ ਕੀਤੇ ਸਨ, ਪਰ ਇਸ ਦੇ ਬਾਵਜੂਦ ਕੋਰਟ ਨਹੀਂ ਪਹੁੰਚੇ। ਇਸ ਉੱਤੇ ਕੋਰਟ ਨੇ ਉਹਨਾਂ ਦੇ ਬੇਲੇਬਲ ਅਤੇ ਫਿਰ non bailable warrant of arrest issue ਕੀਤੇ। ਇਸ ਦੇ ਬਾਅਦ ਵੀ ਜਦੋਂ ਉਹ ਕੋਰਟ ਨਹੀਂ ਪਹੁੰਚੇ ਤਾਂ ਉਹਨਾਂ ਖਿਲਾਫ ਭਗੌੜਾ ਕਰਾਰ ਦਿੱਤੇ ਜਾਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ। ਫਿਰ ਬਾਈ ਜੁਲਾਈ ਦੋ ਹਜ਼ਾਰ ਉੱਨੀ ਨੂੰ ਵਿਨੋਦ ਸਹਿਵਾਗ ਕੋਰਟ ਪਹੁੰਚੇ ਅਤੇ ਉਹਨਾਂ ਨੂੰ ਦੋ ਲੱਖ ਰੁਪਏ ਦੀ ਸ਼ੋਰਟੀ ਉੱਤੇ ਜ਼ਮਾਨਤ ਦਿੱਤੀ ਗਈ ਸੀ। ਇਸ ਤੋਂ ਬਾਅਦ ਉਹਨਾਂ ਨੂੰ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਸਮਨਿੰਗ ਆਰਡਰ ਦਾ ਸੈਸ਼ਨ ਕੋਰਟ ਵਿੱਚ ਚੈਲੰਜ ਕੀਤਾ ਗਿਆ। ਉੱਥੇ ਹੀ ਹੁਣ ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਪੁਲਿਸ ਨੇ ਵੀਰੇਂਦਰ ਸਹਿਵਾਗ ਦੇ ਭਰਾ ਨੂੰ ਗ੍ਰਿਫਤਾਰ ਕਰ ਲਿਆ ਹੈ।